धूरी में गुरुद्वारा नानकसर के सामने एक देर रात एक हादसा हो गया, जिसमें बजरी से भरा कैंटर डिवाइडर से टकरा गया, जिससे कई लोग जख्मी हो गए। कैंटर चालक के अनुसार उसका कैंटर कबाड़ से भरा हुआ था और बठिंडा से गोबिंदगढ़ जा रहा था। धूरी ओवरब्रिज के नीचे उतरते ही मेरी गाड़ी सामने डिवाइडर से टकरा गई। उन्होंने बताया कि डिवाइडर की लाइटें बंद थी और डिवाइडर पर कोई रिफ्लेक्टर भी नहीं था तथा सामने से आ रहे वाहन की लाइटें भी बंद थी। मैं कुछ ही नहीं देख सका, मेरी गाड़ी डिवाइडर से टकरा गई और मैं तो बच गया, लेकिन मेरी गाड़ी बुरी तरह से क्षतिग्रस्त हो गई। आसपास के लोगों ने बताया कि रात करीब साढ़े ग्यारह बजे जोरदार धमाका हुआ, जिसके बाद उन्होंने बाहर आकर देखा तो कैंटर दुर्घटनाग्रस्त हो चुका था और चालक सुरक्षित था।
ਚੱਲਾਂ।
ਕੀ ਨਾਮ?
ਕੁਲਵਿੰਦਰ ਸਿੰਘ ਜੀ।
ਕਦੋਂ ਦੀ ਘਟਨਾ ਹੈ? ਤੁਸੀਂ ਕੀ ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹ ਰਾਤ ਖੜਕਾ ਹੋਇਆ ਸੀ ਸਾਢੇ ਗਿਆਰਾਂ ਵਜੇ। ਜਦੋਂ ਸਾਢੇ ਗਿਆਰਾਂ ਖੜਕਾ ਹੋਇਆ ਸੀ, ਬਾਹਰ ਆਏ ਨਿਕਲ ਕੇ, ਬਾਹਰ ਆ ਕੇ ਦੇਖਿਆ ਤਾਂ ਆਹ ਕੰਮ ਹੋਇਆ ਬਾਈ। ਆਹ ਲਾਈਟਾਂ ਆਪਣੇ ਬੰਦ ਪਈਆਂ ਨੇ ਸਾਰੀਆਂ। ਗੱਡੀ ਪੁਲ ਉਤਰ ਰਹੀ ਸੀਗੀ, ਪੁਲ ਉਤਰ ਸਾਰ ਲੈ ਮੂਹਰੋਂ ਲਾਈਟਾਂ ਪੈ ਗਈਆਂ ਗੱਡੀ ਨੂੰ, ਗੱਡੀ ਆ ਕੇ ਡਿਵਾਈਡਰ ਤੇ ਜਾ ਚੜੀ ਸਿੱਧੀ।
ਇਹ ਤੇ ਕੋਈ ਰਿਫਲੈਕਟਰ ਨਹੀਂ ਲੱਗਿਆ ਹੋਇਆ ਜਿਹਦੇ ਨਾਲ ਆਪਾਂ ਨੂੰ ਪਤਾ ਲੱਗੇ?
ਨਹੀਂ, ਕੁਛ ਵੀ ਨਹੀਂ ਲੱਗਿਆ ਹੋਇਆ, ਕੁਛ ਵੀ ਨਹੀਂ ਪਤਾ ਲੱਗਦਾ ਇੱਥੇ ਜਮੀ ਵੀ ਨਹੀਂ। ਹਨੇਰਾ ਇੰਨਾ ਹੁੰਦਾ ਰਾਤ ਨੂੰ, ਕੁਛ ਵੀ ਨਹੀਂ ਸਮਝ ਲੱਗਦਾ।
ਜਿਵੇਂ ਫੁੱਟਪਾਥ ਬਣੇ ਹੁੰਦੇ ਨੇ, ਇਹ ਡਿਵਾਈਡਰ ਬਣੇ ਹੁੰਦੇ ਨੇ ਤੇ ਰਿਫਲੈਕਟਰ ਲੱਗੇ ਹੁੰਦੇ ਨੇ।
ਰਿਫਲੈਕਟਰ ਕੁਛ ਵੀ ਨਹੀਂ ਲਾਇਆ ਹੋਇਆ ਜੀ, ਉਹ ਸਭ ਤੋੜੇ ਪਏ ਨੇ, ਕੁਛ ਨਹੀਂ ਛੱਡਿਆ ਹੋਇਆ ਇੱਥੇ, ਸਾਰਾ ਕੁਝ ਲਾਹਿਆ ਪਿਆ ਗਾ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਬਾਜੀ ਆ ਲਾਈਟਾਂ ਚਲਾਈਆਂ ਜਾਣ, ਹਾਦਸਾ ਬਚ ਜਾਣਗੇ ਲੋਕ। ਆਹ ਦੇਖੋ ਹੁਣ ਕਿੱਡਾ ਹਾਦਸਾ ਹੋਇਆ ਵਿਚਾਰੇ ਡਰਾਈਵਰ ਦਾ, ਠੀਕ ਹੈ ਨਾ ਜੀ, ਬਚਾਅ ਹੋ ਗਿਆ ਫਿਰ ਵੀ, ਚਲੋ ਡਰਾਈਵਰ ਬਚ ਗਿਆ।
ਤੁਸੀਂ ਕੱਢਿਆ ਕਿ ਵਿੱਚੋਂ ਜੀ?
ਹਾਂ ਜੀ, ਨਹੀਂ ਨਿਕਲਿਆ ਸੀ ਬਾਹਰ ਬਾਈ ਦਾ, ਫਿਰ ਆ ਕੇ ਇਹਨਾਂ ਨੂੰ ਰੋ- ਚਾਹ ਪਾਣੀ ਦਾ ਪੁੱਛਿਆ ਆਪਾਂ, ਸਾਰਾ ਕੁਝ ਕਰਿਆ। ਹਾਂਜੀ ਹਾਂ।
ਕੀ ਨਾਂ ਹੈ ਤੁਹਾਡਾ?
ਗੁਰਮੇਲ ਸਿੰਘ।
ਕਿੱਥੋਂ ਆਏ ਸੀ ਤੁਸੀਂ?
ਬਠਿੰਡਾ।
ਕਿੱਥੇ ਜਾਣਾ ਸੀਗਾ?
ਗੋਬਿੰਦਗੜ੍ਹ।
ਕਿਵੇਂ ਵਾਪਰਿਆ ਹਾਦਸਾ ਇਹ?
ਇਹ ਬਸ ਆ ਲਾਈਟਾਂ ਬੰਦ ਕਰਨ ਤੇ ਇੱਕ ਮੂਹਰੋਂ ਲਾਈਟ ਪੈਣ ਕਾਰਨ, ਉਹ ਮੂਹਰੇ ਚ ਲਾਈਟ ਪੈ ਗਈ, ਬਲੈਰੋ ਆਉਂਦੀ ਸੀ, ਉਹ ਚਿੱਟੀਆਂ ਲਾਈਟਾਂ ਨਹੀਂ ਜਗਦੀਆਂ ਜੀ, ਉਹਦੇ ਕਾਰਨ ਹੋਇਆ ਇਹ ਬਸ।
ਅੱਛਾ ਜੀ।
ਉਹ ਲਾਈਟ ਪੈ ਗਈ ਇੱਕਦਮ, ਪਤਾ ਲੱਗਿਆ ਨਹੀਂ।
ਕਿੰਨੇ ਕੁ ਵਜੇ ਦੀ ਗੱਲ ਆ ਇਹ?
ਇਹ ਰਾਤ ਬਸ ਸਾਢੇ ਗਿਆਰਾਂ ਬਾਰਾਂ।
ਪੁਲ ਤੋਂ ਉਤਰ ਰਹੇ ਸੀ ਤੁਸੀਂ ਇੱਧਰ?
ਪੁਲ ਤੋਂ ਉੱਤਰ ਰਹੇ ਸੀ। ਉਹ ਆ- ਲਾਈਟਾਂ ਬੰਦ ਸੀ, ਅੱਗੇ ਲਾਈਟਾਂ ਚੱਲਦੀਆਂ ਹੁੰਦੀਆਂ ਇਹ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਤਾਂ ਹੁਣ ਦੇਖੋ ਜੀ, ਕੰਮ ਕਰਾਈ ਪਤਾ ਲੱਗਣਾ।
ਕਿੰਨੇ ਜਾਣੇ ਸੀ ਗੱਡੀ 'ਚ?
ਇਕੱਲੇ ਸਿੰਘ।
ਬਚਾਅ ਹੋ ਗਿਆ ਪੂਰਾ?
ਹਾਂਜੀ।
ਕੋਈ ਸੱਟ ਫੇਟ ਤਾਂ ਨਹੀਂ ਲੱਗੀ?
ਨਾ ਜੀ।